ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ, ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਸੀਗੇ ਵੀਰ ਤਾਲਬ ਹੁਸੈਨ ਦੇ ਕੋਲ।
ਅੱਗੇ ਤੇ ਹਟਾ।
ਵੀਰ ਤਾਲਬ ਹੁਸੈਨ ਦੇ ਕੋਲ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹ ਸੀ ਕਿ ਇਹਨਾਂ ਨੇ ਅੱਜ ਇੱਕ ਬੁੱਲ ਲਿਆਂਦਾ ਸੀਗਾ, ਬੁੱਲ ਦਾ ਨਾਮਕਰਨ ਕਰਨਾ ਸੀਗਾ। ਸੋ ਨਾਮ ਰੱਖਣਾ ਸੀ ਉਹਦਾ, ਤੇ ਉਹਦਾ ਆਪਾਂ ਨਾਮ ਰੱਖ ਦਿੱਤਾ ਵਾ, ਵੀਰ ਦੇ ਮੁੰਡੇ ਨੇ ਰੱਖਿਆ ਵਾ, ਸਿਕੰਦਰ ਨਾਮ ਰੱਖ ਦਿੱਤਾ ਵਾ। ਵੀਰ ਨੂੰ ਬਹੁਤ ਬਹੁਤ ਵਧਾਈਆਂ। ਆਓ ਆਪਾਂ ਸਭ ਤੋਂ ਪਹਿਲਾਂ ਤਾਲਬ ਵੀਰ ਹੋਣਾ ਨਾਲ ਗੱਲਾਂ ਬਾਤਾਂ ਕਰਦੇ ਆਂ ਤੇ ਲੈਂਦੇ ਆ ਜਾਣਕਾਰੀ। ਤਾਲਬ ਵੀਰ, ਸਭ ਤੋਂ ਪਹਿਲਾਂ ਆਪਣਾ ਐਡਰੈਸ ਦੱਸ ਦੇ ਪਬਲਿਕ ਨੂੰ ਵੀ ਆਪਣਾ ਐਡਰੈਸ ਕੀ ਆ ਤੇ ਨਾਮ ਦੱਸ ਦਈਏ।
ਐਡਰੈਸ ਭਾਜੀ ਸਾਡਾ, ਮੇਰਾ ਜ਼ਿਲ੍ਹਾ ਜਲੰਧਰ ਹੈ, ਤਹਿਸੀਲ ਨਕੋਦਰ ਦਾ ਪਿੰਡ ਹੈ ਸੇਮ।
ਹਾਂਜੀ। ਹਾਂਜੀ। ਸੈਮ ਪਿੰਡ ਆ, ਠੀਕ। ਵੀਰ, ਜਿੱਦਾਂ ਤੇਰੇ ਕੋਲੇ ਬਿੱਲੂ ਝੋਟਾ ਰਿਹਾ ਵਾ, ਸੋ ਜਿਹੜਾ ਬਿੱਲੂ ਝੋਟਾ ਆ ਉਹ ਆਪਾਂ ਨੂੰ ਵੀ ਪਤਾ ਵਾ ਕਿ ਬਹੁਤ ਵਧੀਆ ਬਰੀਡਿੰਗ ਕਰਕੇ ਗਿਆ ਤੇਰੇ ਫਾਰਮ ਤੇ, ਹਨਾ?
ਹਾਂਜੀ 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 ਹਾਂਜੀ
ਸੋ ਉਸ ਤੋਂ ਬਾਅਦ ਜਿਹੜਾ ਤੂੰ ਨਵਾਂ ਬੁੱਲ ਲੈ ਕੇ ਆਂਦਾ, ਹਨਾ?
ਹਾਂਜੀ ਹਾਂਜੀ।
ਸੋ ਨਵਾਂ ਬੁੱਲ ਲਿਆਉਣ ਦਾ ਕੀ ਕਾਰਨ ਸੀਗਾ?
ਕਾਰਨ ਇਹ ਸੀ ਭਾਜੀ, ਉਹ ਉਹਦੀਆਂ ਝੋਟੀਆਂ ਨਾ ਉਹ ਤੋਂ ਹੀ ਲੱਗੀ ਜਾਂਦੀਆਂ ਸੀ।
ਠੀਕ ਆ। ਠੀਕ ਆ।
ਹਾਂਜੀ, ਮੈਂ ਕਿਹਾ ਇੰਨ ਬਰੀਡੰਗ ਹੋਈ ਜਾਂਦੀ ਹੈ, ਨਾਲੇ ਇੱਕ ਸਾਡਾ ਤੋਰਾ ਫੇਰਾ ਜ਼ਿਆਦੇ ਹੈ, ਤਾਂ ਹੁਣ ਉਹ ਥੋੜ੍ਹਾ ਭਾਰਾ ਸੀ ਝੋਟਾ, ਮੈਂ ਕਿਹਾ ਚੱਲ ਇੱਕ ਵੀ ਲਵੇ ਕਿਤੇ ਆਰਾਮ ਕਰੂਗਾ।
ਠੀਕ ਆ। ਠੀਕ ਆ। ਠੀਕ ਆ।
ਹੂੰ
ਠੀਕ ਆ। ਇਹ ਤੇਰੀ ਬੜੀ ਵੱਡੀ ਸੋਚ ਆ ਕਿ ਜਿਹੜਾ ਹੁਣ ਜਾ ਕੇ ਉਹ ਪਬਲਿਕ ਦੇ ਵਿੱਚ ਸੇਵਾ ਕਰੂਗਾ, ਕਿਉਂਕਿ ਸੀਮਨ ਵਰਤਣਗੇ ਹਰ ਇੱਕ ਦੇ ਘਰੇ।
ਹਾਂ, ਸਾਰਿਆਂ ਦੇ ਕੰਮ ਆਊਗਾ। ਹਾਂ, ਹਰ ਇੱਕ ਦੇ ਅਗਲੇ ਸੋਚਣ, ਅਗਲੇ ਤਾਂ ਮੈਨੂੰ ਕਈ ਮਾੜੇ ਹੀ ਕਹੀ ਜਾਂਦੇ ਆ, ਤੇ ਮੈਂ ਆਪਣੀ ਸੋਚ ਮੇਰੀ ਇਹ ਹੈ ਵੀ ਆਪਣੇ ਪੰਜਾਬ ਵਿੱਚ ਰਹੂਗਾ।
ਇਹ ਅੱਛਾ, ਠੀਕ ਆ।
ਹਾਂ।
ਸੋ ਦੋਸਤੋ, ਬਹੁਤ ਵਧੀਆ ਸੋਚ ਆ ਵੀਰ ਦੀ ਕਿ ਬੁੱਲ ਵੇਚਣ ਵੇਚ ਕੇ ਗਾਂ ਪਬਲਿਕ ਵਾਸਤੇ ਘੱਲਿਆ, ਸੀਮਨ ਲੱਗੂਗਾ ਗਾਂ ਤੇ ਬਿੱਲੂ ਦੀਆਂ ਝੋਟੀਆਂ ਮੰਨ ਲਓ ਬਹੁਤ ਹੋਰ ਵੀ ਘਰਾਂ ਚ ਆਉਣਗੀਆਂ।
ਹੂੰ
ਹੁਣ ਮੈਂ ਇੱਥੇ ਇੱਕ ਛੋਟੀ ਜੀ ਗੱਲਬਾਤ ਕਰਾਂ, ਜਿੰਨੀ ਕੁ ਨੌਲੇਜ ਰੱਖਦਾ ਹਾਂ ਉਸੇ ਅਕੋਰਡਿੰਗ ਹੀ ਮੈਂ ਗੱਲ ਕਰੂੰਗਾ। ਵੀਰ ਦੇ ਕੋਲੇ ਸਕਰੀਨ ਦੇ ਉੱਪਰ ਹੁਣ ਆਪਾਂ ਕੱਟਾ ਚਲਾਵਾਂਗੇ ਜਿਹੜਾ ਬਿੱਲੂ ਟੂ ਨਾਂ ਰੱਖਿਆ, ਜਿਹੜਾ ਬਿੱਲੂ ਦਾ ਆ। ਸੋ ਬਿੱਲੂ ਦੀ ਨਿਸ਼ਾਨੀ ਵੀਰ ਨੇ ਹਜੇ ਵੀ ਰੱਖੀ ਆ, ਉਹਨੂੰ ਬੋਲਦੇ ਆ ਲਾਈਨ ਬਰੀਡੰਗ। ਇੱਕ ਹੁੰਦੀ ਆ ਦੋਸਤੋ ਇੰਨ ਬਰੀਡੰਗ। ਕਈਆਂ ਵੀਰਾਂ ਨੂੰ ਤਾਂ ਬਹੁਤ ਜ਼ਿਆਦਾ ਇਸ ਚੀਜ਼ ਬਾਰੇ ਨੌਲੇਜ ਆ, ਚਲੋ ਜਿੰਨੀ ਕੁ ਮੈਨੂੰ ਆ ਮੈਂ ਵੀ ਉਸ ਹਿਸਾਬ ਨਾਲ ਗੱਲਬਾਤ ਕਰਨੀ ਜ਼ਰੂਰ ਕੋਸ਼ਿਸ਼ ਕਰਦਾ ਵਾਂ। ਇੰਨ ਬਰੀਡੰਗ ਜਿੱਦਾਂ ਤਾਲਬ ਵੀਰ ਨੇ ਦੱਸਿਆ, ਤਾਲਬ ਹੁਸੈਨ ਨੇ ਦੱਸਿਆ ਕਿ ਜਿਹੜੀ ਇੰਨ ਬਰੀਡੰਗ ਹੁੰਦੀ ਆ ਕਿ ਜਿਵੇਂ ਬਿੱਲੂ ਦੀਆਂ ਝੋਟੀਆਂ ਬਿੱਲੂ ਤੋਂ ਲੱਗ ਕੇ ਇੰਨ ਬਰੀਡੰਗ ਹੋਣ ਹੋਣੀਆਂ ਸ਼ੁਰੂ ਹੋਈਆਂ ਸੀ ਤੇ ਵੀਰ ਨੇ ਝੋਟਾ ਦੇਤਾ, ਉਹ ਨਹੀਂ ਕਰਨੀ ਚਾਹੀਦੀ। ਇੰਨ ਬਰੀਡੰਗ ਦੇ ਵਿੱਚ ਦੋਸਤੋ ਦੁੱਧ ਵੀ ਘਟੂਗਾ, ਪਸ਼ੂ ਨੂੰ ਮੋਕ ਨਹੀਂ ਹਟਦੀ, ਪਸ਼ੂ ਰਾਜੀ ਨਹੀਂ ਹੁੰਦਾ। ਇੰਨ ਬਰੀਡੰਗ ਦੀਆਂ ਇਹ ਨਿਸ਼ਾਨੀਆਂ ਵਾ। ਪਸ਼ੂ ਦੇ ਵਿੱਚ ਬੁਖਾਰ ਰਹਿਣਾ, ਪਸ਼ੂ ਦੇ ਵਿੱਚ ਸਰੀਰਕ ਪੱਖੋਂ ਕਮਜ਼ੋਰ ਰਹਿਣਾ, ਬਹਿ ਕੇ ਜਾਣਾ ਜਾਂ ਬਹਿਲ ਕੇ ਜਾਣਾ, ਸੋ ਪਸ਼ੂ ਦੇ ਵਿੱਚ ਇਹ ਕਮੀਆਂ ਆਉਂਦੀਆਂ ਇੰਨ ਬਰੀਡੰਗ 'ਚ। ਲਾਈਨ ਬਰੀਡੰਗ ਕੀ ਹੁੰਦੀ ਆ?
ਲਾਈਨ ਬਰੀਡੰਗ ਜਿੱਦਾਂ ਹੁਣ ਜਿਹੜਾ ਤੁਸੀਂ ਬੁੱਲ ਦੇਖਣ ਸਕਰੀਨ ਤੇ ਚੱਲਦਾ ਪਿਆ, ਇਹ ਬੁੱਲ ਹੁਣ ਬਿੱਲੂ ਦੀਆਂ ਬਿੱਲੂ ਦੀਆਂ ਧੀਆਂ ਤੇ ਲੱਗੂਗਾ ਤੇ ਇਹਨੂੰ ਲਾਈਨ ਬਰੀਡੰਗ ਕਰੂਗਾ ਇਹ, ਕਿਉਂਕਿ ਇਹ ਮਾਂ ਵਾਲੇ ਪੱਖ ਤੋਂ ਹੋਰ ਆ ਗਿਆ, ਪਿਓ ਇਹਦਾ ਬਿੱਲੂ ਆ ਗਿਆ। ਮਾਂ ਵਾਲੇ ਪੱਖ ਤੋਂ ਜਿਹੜੀ ਮਾਂ ਦੀ ਦਾਦੀ ਦਾਦਾ ਉਹ ਬਲੱਡ ਹੋਰ ਆ, ਉਹ ਹੈ ਅਲੱਗ ਲਾਈਨ ਚੋਂ, ਤੇ ਇਹ ਪਿਓ ਜਿਹੜਾ ਬਿੱਲੂ ਆ, ਬਿੱਲੂ ਦੇ ਉੱਪਰ ਜਦੋਂ ਮੰਨ ਲਓ ਧੀ ਦੀਆਂ ਉੱਪਰ ਇਹ ਕੱਟਾ ਲੱਗੂਗਾ ਤੇ ਉਹਨੂੰ ਲਾਈਨ ਬਰੀਡੰਗ ਬੋਲਣਗੇ। ਇਹ ਲਾਈਨ ਬਰੀਡੰਗ ਕਰ ਰਹੇ ਆ। ਲਾਈਨ ਬਰੀਡੰਗ ਕਰਨਾ ਮਾੜੀ ਗੱਲ ਨਹੀਂ, ਇੰਨ ਬਰੀਡੰਗ ਕਰਨਾ ਮਾੜੀ ਗੱਲ ਆ। ਲਾਈਨ ਬਰੀਡੰਗ ਦੇ ਨਾਲ ਦੁੱਧ ਘਟੂਗਾ ਨਹੀਂ, ਜੇ ਵਧੂਗਾ ਨਹੀਂ ਤੇ ਘਟੂਗਾ ਵੀ ਨਹੀਂ, ਪਰ ਜਿਹੜੀ ਇੰਨ ਬਰੀਡੰਗ ਆ ਉਹਦੇ ਕਾਰਨ ਦੁੱਧ ਘਟਦਾ ਆ ਨਹੀਂ। ਉਹਦੇ ਨਾਲ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਪਸ਼ੂ ਨੂੰ ਵਾਹ ਲੱਗ ਜਾਂਦੀ ਆ, ਮੋਕ, ਪਸ਼ੂ ਰਾਜੀ ਨਹੀਂ ਹੁੰਦੇ। ਇੱਕ ਵੀਰ ਕੋਲੇ ਕੱਟੀ ਆਈ ਆ ਜਿਹੜੀ ਬਿੱਲੂ ਦੀ, ਵੀਰ ਆਪਦੇ ਜ਼ਬਾਨੋਂ ਦੱਸੂਗਾ। ਵੀਰ, ਉਹਦੀ ਦੂਸਰੀਆਂ ਕੱਟੀਆਂ ਨਾਲੋਂ ਸਿਹਤ ਦਾ ਬਹੁਤ ਜ਼ਿਆਦਾ ਫਰਕ ਆ, ਹਨਾ?
ਬਹੁਤ ਜ਼ਿਆਦਾ ਜੀ, ਉਹਦੀ ਮੋਕ ਨਹੀਂ ਹਟਦੀ।
ਮੋਕ ਨਹੀਂ ਨਾ ਹਟਦੀ?
ਦੋ ਤਿੰਨ ਕੱਟੀਆਂ।
ਠੀਕ ਆ।
ਹਾਂ
ਮੋਕ ਦਾ ਕਾਰਨ ਕੀ ਕਿ ਉਹ ਇੰਨ ਬਰੀਡੰਗ ਦਾ ਜਿਹੜੀਆਂ ਸ਼ਿਕਾਰ ਹੋਈਆਂ ਉਹਦਾ ਕਾਰਨ ਆ। ਜਿਹੜੀ ਲਾਈਨ ਬਰੀਡੰਗ ਆ, ਲਾਈਨ ਬਰੀਡੰਗ ਦੇ ਵਿੱਚ ਇਹ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਬਲੱਡ ਹੋਰ ਆ ਮਾਂ ਦਾ ਤੇ ਪਿਓ ਬਿੱਲੂ ਆ, ਜਾਂ ਧੀਆਂ ਤੇ ਲੱਗੂਗਾ ਤੇ ਦੁੱਧ ਘਟੂ, ਜੇ ਵਧੂਗਾ ਨਹੀਂ ਤੇ ਘਟੂਗਾ ਵੀ ਨਹੀਂ। ਇਹਨੂੰ ਦੋਸਤੋ ਲਾਈਨ ਬਰੀਡੰਗ ਬੋਲਦੇ ਆ ਤੇ ਇੰਨ ਬਰੀਡੰਗ ਇਸ ਨੂੰ ਬੋਲਦੇ ਸੀ। ਮੈਂ ਥੋੜਾ ਜਿਹਾ ਵਿਸਤਾਰਪੂਰਵਕ ਤਾਂ ਦੱਸਤਾ। ਹੁਣ ਇਹ ਕੱਟਾ ਵੀ ਤੁਸੀਂ ਵੇਖ ਹੀ ਲਿਆ ਹੋਊਗਾ ਜਿਹੜਾ ਸਕਰੀਨ ਤੇ ਚੱਲਣ ਡਿਆ, ਇਹ ਬਿੱਲੂ ਟੂ ਇਹਦਾ ਨਾਮ ਆ। ਇਹ ਬਿੱਲੂ ਦੀਆਂ ਧੀਆਂ ਤੇ ਕੋਈ ਆਉਣ ਵਾਲੇ ਕੋਈ ਦੋਹਾਂ ਤਿੰਨਾਂ ਸਾਲਾਂ ਨੂੰ ਫੇਰ ਲੱਗੂਗਾ ਤਾਂ ਦੁੱਧ ਨਹੀਂ ਘਟੂਗਾ। ਇੱਕ ਹੁਣ ਜਿਹੜੀ ਆਪਾਂ ਇਸ ਤੋਂ ਅੱਗੇ ਵੀਡੀਓ ਚਲਾਉਣੀ ਆ, ਉਹ ਚਲਾਉਣੀ ਆ ਸਿਕੰਦਰ ਦੀ।
ਹਾਂਜੀ।
ਸਕਰੀਨ ਉੱਪਰ ਪਬਲਿਕ ਨੇ ਉਹ ਵੀ ਵੀਡੀਓ ਦੇਖ ਲੈਣੀ। ਅੱਜ ਉਹਦਾ ਨਾਮਕਰਨ ਵੀਰ ਦੇ ਵੀਰ ਦਾ ਬੇਟਾ ਆ ਫਰਿਆਦ, ਉਹਨੇ ਨਾਮਕਰਨ ਕੀਤਾ ਉਹਦਾ ਸਿਕੰਦਰ। ਸਿਕੰਦਰ ਇੱਕ ਦੁਨੀਆ ਜਿੱਤਣ ਵਾਲਾ ਰਾਜਾ ਸੀ, ਬਹੁਤ ਵੱਡਾ ਇੱਕ ਨਾਮ ਉਹਦਾ ਦਰਜਾ ਵੀਰ ਨੇ ਫਰਿਆਦ ਆ ਮੁੰਡੇ ਦਾ ਨਾਂ ਜਿਹਨੇ ਦਿੱਤਾ ਆ। ਸੋ ਉਹਦਾ ਅੱਜ ਤੋਂ ਨਾਮ ਸਿਕੰਦਰ ਆ। ਜਿਹੜਾ ਬਿੱਲੂ ਦੀ ਇੱਕ ਨਿਸ਼ਾਨੀ ਵੀਰ ਨੇ ਘਰੇ ਤਿੰਨ ਚਾਰ ਬੁੱਲਿਆ ਰੱਖੀ ਆ, ਉਹਦਾ ਨਾਮ ਬਿੱਲੂ ਟੂ ਰੱਖਤਾ ਵਾ। ਹੁਣ ਆਪਣੇ ਨਾਲ ਇੱਕ ਬਹੁਤ ਹੀ ਸੂਝਵਾਨ ਮੇਰਾ ਵੀਰ ਕਾਕਾ ਆ। ਇੱਕ ਕਾਕਾ ਲੋਹਗੜ੍ਹ ਵਾਲਾ ਹੋਇਆ ਤੇ ਇੱਕ ਕਾਕਾ ਇੰਦਗੜ੍ਹ ਵਾਲਾ ਹੋਇਆ। ਜਿਹੜਾ ਕਾਕਾ ਲੋਹਗੜ੍ਹ ਵਾਲਾ ਬਾਈ ਜੀ ਹੋਏ ਆ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਨੇ ਬਹੁਤ ਦੂਰ ਤੱਕ ਆਪਣਾ ਨਾਮ ਬਣਾਇਆ ਤੇ ਪੋਲੀਟੀਸ਼ਨ ਦੇ ਵਿੱਚ ਬਹੁਤ ਤਗੜਾ ਬਾਈ ਦਾ ਨਾਮ ਆ ਜਿਹੜਾ ਕਾਕਾ ਲੋਹਗੜ੍ਹ ਜੀ ਆ। ਇੱਕ ਬਾਈ ਕਾਕਾ ਇੰਦਗੜ੍ਹ ਆ, ਪਿੰਡ ਵੀ ਨੇੜੋ ਨੇੜਾ ਤੇ ਨਾਮ ਵੀ ਸੇਮ ਸੇਮ ਆ, ਤੇ ਇੱਕ ਕਾਕਾ ਇੰਦਗੜ੍ਹ ਵਾਲਾ। ਇਹ ਅੱਜ ਮੈਂ ਗੱਲ, ਚਲੋ ਮੇਰਾ ਇੰਨੀ ਮੇਰਾ ਰੁਤਬਾ ਐਡਾ ਹੈ ਨਹੀਂਗਾ, ਐਡਾ ਤਗੜਾ ਬੰਦਾ ਮੈਂ ਹੈ ਨਹੀਂਗਾ, ਬਹੁਤ ਨੀਵਿਆਂ 'ਚ ਹੀ ਰਹਿਣ ਵਾਲੇ ਆ ਅਸੀਂ ਵੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਮੱਝਾਂ 'ਚ ਜੇ ਤਾਲਬ ਦਾ ਸਹਿਰੇ ਦੇ ਤੇ ਹੱਥ ਰਿਹਾ ਤਾਂ ਪਿਆਰ ਰਿਹਾ ਤੇ ਮੈਨੂੰ ਲੱਗਦਾ ਕਾਕਾ ਇੰਦਗੜ੍ਹ ਵਾਲਾ ਵੀ ਕਿਤੇ ਨਾ ਕਿਤੇ ਕੋਈ ਮਾੜੀ ਮੋਟੀ ਚਵਾਈ ਜ਼ਰੂਰ ਕਰਾ ਦੂਗਾ। ਆਓ ਆਪਾਂ ਕਾਕੇ ਅੰਦਗੜ ਵਾਲੇ ਨਾਲ ਗੱਲਬਾਤ ਕਰਦੇ ਆ। ਕਿਵੇਂ ਲੱਗਾ ਵੀਰ ਕਾਕੇ ਤੈਨੂੰ ਬੁੱਲ?
ਸਭ ਤੋਂ ਪਹਿਲਾਂ ਤਾਂ ਢਿੱਲੋਂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ
ਤੇ ਬੁੱਲ ਬਹੁਤ ਵਧੀਆ ਵੀਰੇ, ਬੁੱਲ ਤਾਂ ਸਿਕੰਦਰ ਨਾਲ ਤਾਂ ਵਧੀਆ ਨੇ, ਮੇਰੇ ਮਨਪਸੰਦ ਦਾ ਹੀ ਰੱਖਿਆ, ਕਿਉਂਕਿ ਸਿਕੰਦਰ ਦਾ ਮਤਲਬ ਦੁਨੀਆ ਜਿੱਤਦਾ ਸੀ ਤੇ ਇਹਨੇ ਵੀ ਸਾਡਾ ਦਿਲ ਜਿੱਤਿਆ ਝੋਟੇ ਨੇ।
ਹਾਂਜੀ। ਅੱਛਾ। ਹੂੰ। ਠੀਕ ਆ, ਠੀਕ ਆ,
ਝੋਟਾ ਮਤਲਬ ਵਧੀਆ ਲੱਗਾ ਮੈਨੂੰ, ਪਸੰਦ ਲੱਗਾ, ਜਿਹੜੇ ਕਰੈਕਟਰ ਚਾਹੀਦੇ ਆ ਉਹ ਪੂਰੇ ਆ।
ਠੀਕ ਆ,
ਪਤਾ ਨਹੀਂ ਲੋਕਾਂ ਨੇ ਸਹਿਮਤ ਹੋਣਾ ਖਣੀ ਨਹੀਂ ਹੋਣਾ।
ਠੀਕ ਆ,
ਤੇ ਬਾਕੀ ਤੁਰਨੀ ਕਰਨੀ ਖੜਨੀ ਸਭ ਕੁਝ ਮੈਨੂੰ ਤਾਂ ਵਧੀਆ ਲੱਗਿਆ ਵੀਰੇ। ਚੰਗਾ ਝੋਟਾ ਪੂਰਾ ਵਧੀਆ ਸਾਫ਼ ਆ ਝੋਟਾ ਜਮਾ, ਅੱਜ ਕੱਲ੍ਹ ਹੁਣ ਦੇ ਟਾਈਮ 'ਚ ਪੂਰਾ ਨੰਬਰ ਵਨ ਤੇ ਆ।
ਠੀਕ ਆ, ਠੀਕ ਆ,
ਬਾਕੀ ਹੁਣ ਝੋਟੇ ਦੇ ਮੈਂ ਚੈੱਕ ਕੀਤੀ, ਖੰਗਰੀ ਵੀ ਪੈ ਗਈ ਹੁਣ ਸਿੰਗ ਨੂੰ, ਖੰਗਰੀ ਵਾਲਾ ਪਸੰਦ ਕਰਦੇ ਸਾਰੇ ਨੀਲੀ ਵਾਲੇ।
ਠੀਕ ਆ,
ਉਹ ਬਹੁਤ ਝੋਟਾ ਬਹੁਤ ਸਿਰੇ ਦਾ ਝੋਟਾ ਬਣਨਾ, ਇਹ ਬਹੁਤ ਚੰਗਾ ਝੋਟਾ ਬਣੂਗਾ ਜਦੋਂ ਬਣਿਆ, ਉਹਦਾ ਬਣਿਆ ਹੀ ਆ ਹੁਣ ਤਾਂ ਵੈਸੇ ਕਾਨਾ ਕੂਨਾ ਪੈ ਲੈਂਦੇ ਝੋਟੇ ਦੇ।
ਠੀਕ ਆ। ਬਾਕੀ ਉਮਰ ਕੋਈ ਤਿੰਨ ਕੁ ਸਾਲ ਆ, ਜਦੋਂ ਪੰਜ ਸਾਢੇ ਪੰਜ ਸਾਲ ਦਾ ਝੋਟਾ ਗਿਆ
ਹਾਂ ਹਾਂ
ਪੌਣੇ ਕੁ ਤਿੰਨ ਸਾਲ ਦੇ ਆ।
ਆ, ਪੌਣੇ ਉਹੀ ਢਾਈ ਤੋਂ ਤਿੰਨ ਸਾਲ ਦੇ ਵਿੱਚ ਆ।
ਹਾਂ ਹਾਂ ਹਾਂ
ਸਹੀ ਮੈਨੇ ਝੋਟਾ ਚਾ ਚਾਰਾਂ ਸਾਲਾਂ ਤੋਂ ਪਲੱਸ ਜਾ ਕੇ ਫਿਰ ਉਹ ਦਿਖਾਉਂਦਾ ਰੰਗ ਆ ਉਹਦੇ।
ਠੀਕ ਆ।
ਫਿਰ ਝੋਟੇ ਵੀਰੇ ਕਈ ਵਾਰੀ ਬਦਲ ਕੇ ਵੀ ਸੂਣ ਲੱਗ ਜਾਂਦੇ ਆ, ਜਿਵੇਂ ਮਤਲਬ ਆਹ ਸਾਲ ਬੱਚੇ ਥੋੜਾ ਮਾਰ ਕੇ ਜੇ ਫਰਕ ਪੈ ਜਾਂਦਾ, ਆਹ ਸਾਲ ਹੋਰ ਕਰ ਗਿਆ, ਪਿਛਲੇ ਸਾਲ ਹੋਰ ਕਰ ਗਿਆ।
ਹੂੰ ਹੂੰ ਹਾਂ, ਠੀਕ ਆ, ਠੀਕ ਆ।
ਚੌਂ ਝੋਟਾ ਜਦੋਂ ਚਾਰਾਂ ਸਾਲਾਂ ਦਾ ਜਾਂ ਸਾਢੇ ਤਿੰਨਾਂ ਸਾਲਾਂ ਦਾ ਹੋ ਜਾਂਦਾ ਝੋਟਾ, ਫਿਰ ਉਹ ਜਿਹੜਾ ਮਾਰਕਾ ਖੜ ਗਿਆ ਉਹਦਾ, ਜੇ ਬੱਲਾ ਸੂੰਦਾ ਤਾਂ ਫਿਰ ਬੱਲਾ ਹੀ ਸੂਊਗਾ।
ਹੂੰ। ਅੱਛਾ,
ਫਿਰ ਕਈ ਵਾਰੀ ਮੱਝਾਂ ਦੇ ਪੈ ਜਾਂਦਾ ਫਰਕ, ਕਈ ਵਾਰੀ ਮੱਝਾਂ ਬੱਚੇ ਆਪਦੇ ਤੇ ਖਿੱਚ ਲੈਂਦੀਆਂ ਤੇ ਨਹੀਂ ਤਾਂ ਝੋਟਾ ਫਿਰ ਜਾਣ ਨਹੀਂ ਦਿੰਦਾ ਕਿਸੇ ਪਾਸੇ ਬੱਚਾ।
ਠੀਕ ਆ, ਠੀਕ ਆ।
ਹਾਂ, ਉਹ ਫਿਰ ਇੱਕ ਹੀ ਰਹਿੰਦਾ।
ਮੈਂ ਤੇਰੀ ਗੱਲ ਨਾਲ ਬਿਲਕੁਲ ਸਹਿਮਤ ਆ ਦੋਸਤੋ। ਇਹ ਗੱਲ ਵੀਰ ਨੇ ਬੜੀ ਡੂੰਘੀ ਕੀਤੀ ਆ ਕਿ ਜਿਹੜਾ ਮੱਲ ਆ ਇਹ ਵੀ ਜਵਾਨੀ ਦੇ ਵਿੱਚ ਪੂਰਾ ਜੋਬਨ ਭਰਦਾ, ਜਦੋਂ ਵੱਡਾ ਹੁੰਦਾ ਤੇ ਮੱਲ ਫੇਰ ਹੀ ਬਣਦਾ ਵਾ। ਐਵੇਂ ਬੁੱਲ ਆ, ਮਾਲੀ ਬਣਾਉਣਾ ਸੌਖਾ ਨਹੀਂ, ਪਰ ਮਾਲੀ ਜਦੋਂ ਚਾਰਾਂ ਸਾਲਾਂ ਦਾ ਹੁੰਦਾ ਨਾ, ਮਾਲੀ ਦੀ ਬਰੀਡਿੰਗ ਸਹੀ ਉਦੋਂ ਬਰੀਡਿੰਗ ਕਰਨੀ ਚਾਹੀਦੀ ਆ, ਕਿਉਂਕਿ ਉਹ ਬਰੀਡਿੰਗ ਯੋਗ ਉਦੋਂ ਹੁੰਦਾ, ਉਹਦੇ ਅੰਦਰ ਦੇ ਜਿਹੜੇ ਸਿਸਟਮ ਆ, ਸਪਰਮ ਸਟੇਸ਼ਨ ਆ, ਜੋ ਕੁਝ ਵੀ ਆ, ਬਿਲਕੁਲ ਇਕੁਅਲ ਬੈਲੈਂਸ ਬੋਡੀ ਦਾ ਪੂਰਾ ਹੋ ਜਾਂਦਾ, ਕਿਉਂਕਿ ਹਜੇ ਬੋਡੀ ਗਰੋਥ ਕਰ ਰਹੀ ਆ। ਅਨਬੈਲੈਂਸ ਹੋ ਜਾਂਦੀ ਆ ਬੋਡੀ ਕਈ ਵਾਰੀ, ਪਸ਼ੂ ਭਿੜਦਾ ਆ ਜਾਂ ਛੋਟਾ ਆ ਜਾਂ ਪਸ਼ੂ ਦਬਾਉਂਦੇ ਆ ਜਾਂ ਕਿੱਦਾਂ ਹਨਾ।
ਜੀ
ਇਹ ਜਿਹੜੇ ਗੁਣ ਹੁੰਦੇ ਬੱਚੇ ਚ ਆਉਣੇ ਹੁੰਦੇ ਆ, ਬੁੱਲ ਦੇ ਗੁਣ ਬੱਚੇ ਚ ਆਉਣੇ ਆਉਣੇ।
ਜੀ
ਜਿਵੇਂ ਹੁਣ ਵੀਰ ਦੀਆਂ ਆਪਾਂ ਝੋਟੀਆਂ ਦੇਖੀਆਂ ਬਿੱਲੂ ਦੀਆਂ, ਬਿੱਲੂ ਦੇ ਗੁਣ ਬਿੱਲੂ ਦੇ ਬੱਚਿਆਂ ਚ ਆਏ ਆ, ਐਵੇਂ ਹੀ ਇਹ ਸਿਕੰਦਰ ਦੇ ਗੁਣ ਜਿਹੜੇ ਆਉਣ ਵਾਲੇ ਸਮੇਂ 'ਚ ਸਿਕੰਦਰ ਦੇ ਬੱਚਿਆਂ ਚ ਆਉਣੇ ਆ।
ਹਾਂਜੀ ਵੀਰੇ, ਹਾਂਜੀ ਆਉਣਗੇ ਜੀ।
ਆਉਣੇ ਕਿਵੇਂ ਆ? ਕਿਉਂਕਿ ਸਿਆਣੇ ਕਹਿੰਦੇ ਨਾ, ਮਾਂ ਪਰ ਧੀ ਪਿਤਾ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ।
ਜੀ ਜੀ
ਪਿਓ ਦਾ ਜਿਹੜਾ ਗੁਣ ਆ ਉਹ ਬੱਚਿਆਂ 'ਚ ਆਉਣਾ ਹੀ ਆਉਣਾ, ਮਾਂ ਦਾ ਗੁਣ ਧੀਆਂ 'ਚ ਆਉਣਾ ਹੀ ਆਉਣਾ।
ਜੀ ਜੀ ਵੀਰੇ
ਠੀਕ ਆ। ਬਾਕੀ ਇਹ ਚੀਜ਼ ਇੱਕ ਦੂਸਰੇ ਨੂੰ ਕਿਵੇਂ ਅਟਰੈਕਟਿਵ ਕਰਦੀ ਆ ਕਿ ਕਿਵੇਂ ਖਿੱਚਦੀ ਆ, ਇਹ ਜਦੋਂ ਸਾਹਣ ਲੱਗਦਾ ਆ, ਸਪਰਮਾ ਦੀ ਕਾਊਂਟਿੰਗ ਜਿਹਦੀ ਜ਼ਿਆਦੀ ਆ ਉਹ ਆਪਣੇ ਤੇ ਲੈ ਜਾਂਦੀ ਆ।
ਜੀ।
ਇੱਕ ਦੋਸਤੋ ਬੜੀ ਮੇਨ ਗੱਲ ਆ, ਸਾਡਾ ਬੇਸ਼ੱਕ ਵਪਾਰ ਦਾ ਕੰਮ ਰਿਹਾ ਵਾ ਨੀਲੀ ਰਾਵੀ 'ਚ, ਹੁਣ ਵੀ ਡੰਗਰ ਆਉਂਦੇ ਜਾਂਦੇ ਆ।
Nili Ravi ਨੂੰ ਕਦੇ ਨਿਸ਼ਾਨੀਆਂ ਨੂੰ ਪਹਿਲ ਨਾ ਦਿਆ ਕਰੋ, ਉਹਦੇ ਵਿੱਚ ਆ ਕੇ ਕਿਤੇ ਆਪਦਾ ਝੁੱਗਾ ਚੌੜਮ ਨਾ ਕਰਾ ਲਿਆ ਕਰੋ। ਹਾਲਾਂਕਿ ਇਹ ਚੀਜ਼ ਦਾ ਸਾਡੇ ਵਪਾਰ ਤੇ ਅਸਰ ਪਊਗਾ।
ਹਾਂਜੀ ਵੀਰੇ, ਹਾਂਜੀ।
ਨਿਸ਼ਾਨੀਆਂ ਵਾਲੀ ਦੋ ਚਾਰ ਹਜ਼ਾਰ ਕੱਟੀ ਉਹਦੇ ਨਾਲੋਂ ਮਹਿੰਗੀ ਵਿਕਦੀ ਆ ਜਿਹਦੇ ਪੈਰ ਕਾਲੇ ਆ, ਪਰ ਲੋਕ ਪਸੰਦ ਵੀ ਕਰਦੇ ਆ।
ਲੋਕ ਲੋਕ ਪਸੰਦ ਹੀ ਉਹ ਚੀਜ਼ ਨੂੰ ਕਰਦੇ ਵੀਰੇ।
ਪਰ ਬੋਡੀ ਸਟਰਕਚਰ ਨੂੰ ਪਹਿਲ ਦੇ ਦਿਓ, ਦੁੱਧ ਲੈ ਆਓ। ਮੇਰਾ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਆਲ ਪੰਜਾਬ ਦੇ ਜਿੰਨੇ ਵੀ ਸੱਜਣ ਆ, ਦੁੱਧ ਲੈ ਆਓ ਯਾਰ, ਨਿਸ਼ਾਨੀਆਂ ਲਿਆਉਣ ਨੂੰ ਬਹੁਤ ਵਧੀਆ ਆਪਣੇ ਕੋਲੇ ਬੋਲਾ।
ਨਿਸ਼ਾਨੀਆਂ ਤਾਂ ਯਾਰ ਆਪਾਂ ਕਦੇ ਦੇਖੀਆਂ ਹੀ ਨਹੀਂ।
ਤੁਸੀਂ ਵਧੀਆ ਬੰਦੇ ਆ ਨਾ, ਘੁੰਮੇ ਫਿਰੇ ਆ, ਤੁਹਾਨੂੰ ਪਤਾ ਕਿ ਦੁੱਧ ਕੀ ਚ ਆਉਣਾ।
ਹਾਂ ਹਾਂ ਬਸ, ਹਾਂ ਮੈਂ ਕਦੇ ਨਹੀਂ ਦੇਖਿਆ ਨਿਸ਼ਾਨੀ।
ਨਿਸ਼ਾਨੀਆਂ 'ਚ ਦੁੱਧ ਨਹੀਂ ਆਉਣਾ, ਦੁੱਧ ਆਉਣਾ ਸਟਰਕਚਰ 'ਚ।
ਹਾਂ, ਸਟ੍ਰਕਚਰ 'ਚ।
ਇੱਕ ਹੋਰ ਕਾਕਾ ਬੇਨਤੀ ਨਿੱਕੀ ਜੀ ਕਰਨੀ ਚਾਹੁੰਦਾ ਸੀਗਾ ਸੰਨ ਵਾਲਿਆਂ ਨੂੰ, ਕਿਉਂਕਿ ਹੁਣ ਸੀਮਨ ਦਾ ਕੰਮ ਚੱਲ ਪਿਆ ਵਾ ਤੇ ਮੱਝਾਂ ਕੰਸੀਬ ਬਹੁਤ ਕਈਆਂ ਦੀਆਂ ਘੱਟ ਕਰਦੀਆਂ, ਤੇ ਉਹ ਕਾਕਾ ਹੀ ਬੇਨਤੀ ਜ਼ਰੂਰ ਕਰੂਗਾ। ਅਸੀਂ ਤਾਂ ਬੇਨਤੀ ਕਰਦੇ ਰਹਿੰਦੇ। ਅੱਜ ਕਾਕਾ ਆਪਣੇ ਨਾਲ ਇੰਦਗੜ੍ਹ ਵਾਲਾ ਵੀਰ ਆਇਆ। ਵੀਰ, ਕੀ ਬੇਨਤੀ ਕਰਨੀ ਸੀ ਥੋੜੀ ਪਬਲਿਕ ਨੂੰ ਦੱਸ ਦਿਓ।
ਉਹ ਵੀਰੇ ਆਹੀ ਸੀ ਵੀ ਮਤਲਬ ਜਿਵੇਂ ਹੁਣ ਮੇਰੀਆਂ ਯਾਰ ਮਈਆਂ ਵਾ ਜਾਂ ਮੇਰੀਆਂ ਨਹੀਂ ਹੋਰ ਬਹੁਤ ਬੰਦਿਆਂ ਦੀਆਂ ਮਈਆਂ ਵਾ,
ਹੂੰ ਹੂੰ
ਉਹ ਕਈ ਵਾਰੀ ਨਾ ਟੀਕੇ ਤੇ ਖੜਦੀਆਂ ਹੀ ਨਹੀਂ,
ਠੀਕ ਆ।
ਮਤਲਬ ਟੀਕਾ ਭਰਾ ਦਈਦਾ ਵਾ।
ਹੂੰ
ਮੇਰੇ ਕੋਲੇ ਵੀਰੇ ਤਿੰਨ ਤਿੰਨ ਝੋਟਿਆਂ ਦੇ ਘਰੇ ਸਟਰਾ ਪਏ ਆ ਮੇਰੇ ਘਰੇ ਇਸ ਟਾਈਮ, ਤੇ ਝੋਟੀਆਂ ਗੇੜ ਖਾ ਜਾਂਦੀਆਂ, ਆਪਦੇ ਚ ਤੋਂ ਸ਼ੌਂਕ ਨਾਲ ਟੀਕਾ ਭਰਾਈਦਾ ਤੇ ਝੋਟੀ ਗੇੜ ਖਾ ਜਾਂਦੀ, ਥੋੜੇ ਦਿਨਾਂ ਬਾਅਦ ਬੋਲੇ ਆਉਂਦੀ ਆ, ਤਾਰਾ ਮਾਰੀ ਦੀ ਮਾਰਨ ਲੱਗ ਜਾਂਦੀ, ਫਿਰ ਝੋਟਾ ਘਰੇ ਬੰਨੀ ਦਾ ਵੀ ਮੰਨ ਲਓ ਇਹਦੀਆਂ ਕੱਟੀਆਂ ਆ ਗਈਆਂ ਝੋਟੇ ਦੀਆਂ, ਫਿਰ ਉਹ ਜਦੋਂ ਥਿਓਕ ਟਲ ਜਾਂਦਾ ਫਿਰ ਉਹ ਝੋਟਾ ਖਿੱਚ ਕਰਦਾ, ਮੱਝ ਖੜਦੀ ਨਹੀਂ, ਲੱਗਦੀ ਨਹੀਂ।
ਠੀਕ ਆ ਠੀਕ ਆ। ਠੀਕ ਆ ਠੀਕ ਆ ਠੀਕ ਆ
ਨਹੀਂ ਮੱਝਾਂ ਖੜ ਜਾਂਦੀਆਂ ਬਾਹਰ ਤੁਰੀਆਂ ਫਿਰਦੀਆਂ, ਉਹ ਲਾ ਦਿੰਦੇ ਝੋਟੇ, ਝੋਟਾ ਜਿਹੜਾ ਮੇਰੇ ਕੋਲੇ ਉਹ ਲਾ ਦਿੰਦਾ।
ਠੀਕ ਆ ਠੀਕ ਆ ਠੀਕ ਆ।
ਤੇ ਉਹਦੇ 'ਚ ਮੇਰੀ ਯਾਰ ਥੋੜ੍ਹੀ ਜਿਹੀ ਰਿਕਵੈਸਟ ਸੀ, ਇਹ ਹੱਥ ਬੰਨ੍ਹ ਕੇ ਆਪਾਂ ਬੇਨਤੀ ਕਰ ਸਕਦੇ, ਅਗਲੇ ਦੀ ਚੀਜ਼ ਆ, ਛੱਡਣੀ ਛੱਡੇ, ਨਹੀਂ ਛੱਡਣੀ ਤਾਂ ਅਗਲੇ ਨੇ ਵੀਰੇ ਆਪਦਾ ਦੇਖਣਾ ਸਿਸਟਮ।
ਹਾਂ ਬਿਲਕੁਲ, ਅਗਲੇ ਨੇ ਸੇਵਾ ਕੀਤੀ ਆ।
ਆਪਾਂ ਤਾਂ ਜਿਵੇਂ ਹੁਣ ਵੱਡੇ ਬਰੀਡਰਾਂ ਨੂੰ ਆਪਣੇ ਵੱਡੇ ਥਾਂ ਵਾ ਉਹ, ਜੇ ਉਹਨਾਂ ਦਾ ਮਤਲਬ ਅਹੁਦਾ ਵੱਡਾ, ਉਮਰ ਵੱਡੀ ਆ, ਆਪਾਂ ਛੋਟੇ ਆ, ਆਪਣਾ ਅਹੁਦਾ ਵੀ ਛੋਟਾ, ਬਾਕੀ ਆਪਣੇ ਤਾਂ ਉਹ ਸੀਨੀਅਰ, ਆਪਾਂ ਤਾਂ ਉਹਨਾਂ ਤੋਂ ਸਿੱਖਦੇ ਆ, ਉਹਨਾਂ ਦੀਆਂ ਪੈੜਾਂ ਤੇ ਚੱਲਦੇ ਆ।
ਹਾਂ ਹੂੰ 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 ਹਾਂ ਹਾਂ ਭਾਬੀ ਪਹਿਲੀ ਗੱਲ ਤਾਂ ਬੇਨਤੀ ਆਪਾਂ ਇਹ ਕਰਦੇ ਕਿ ਜਿੰਨੇ ਵੀ ਸਾਹਨ ਵਾਲੇ ਆ, ਮੱਝ ਸਾਫ ਸੁਥਰੀ ਹੋਵੇ ਤੇ ਸਾਹਣ ਛੱਡਿਆ ਕਰੋ।
ਹਾਂ ਹਾਂਜੀ,
ਇੱਕ ਚਲੋ ਫੀਸ ਅਗਲੇ ਨੇ ਆਪਦੀ ਮਰਜ਼ੀ ਨਾਲ ਰੱਖਣੀ, ਉਹ ਤੇ ਆਪਾਂ ਕਹਿ ਨਹੀਂ ਸਕਦੇ। ਉਹ ਤੇ ਆਪਾਂ ਤਾਂ ਇੱਕ ਰਿਕੁਐਸਟ ਕਰ ਸਕਦੇ ਆ ਕਿ ਥੋੜੀ ਜੀ ਜਾਇਜ਼ ਫੀਸ ਰੱਖ ਲੈਣ ਵੀਰ ਜਿਹੜੇ ਵੀ ਮੰਨ ਲਓ ਸਾਹਣ।
ਨਹੀਂ ਉਹ ਤੇ ਹਾਂ ਨਹੀਂ ਬੰਦੇ ਦੇ ਨਾ ਮਤਲਬ ਕੰਡੀਸ਼ਨ ਪੁੱਛ ਲਓ, ਬੇਸ਼ੱਕ ਦੀ ਫੋਨ ਤੇ ਪੁੱਛ ਲਓ, ਬਾਕੀ ਝੂਠ ਮਾਰ ਕੇ ਨਾ ਦੱਸੋ, ਅਗਲੇ ਨੂੰ ਕਹਿ ਦੋ ਮੈਂ ਤਾਂ ਬਾਈ ਗਰੀਬ ਬੰਦਾ ਵਾਂ,
ਹਾਂ ਹੂੰ ਹਾਂ
ਮੇਰੇ ਕੋਲ
ਜਿੰਨੀ ਕੁ ਜੋਗਾ ਹੈਗਾ ਬੰਦਾ ਉਨੀ ਕੁ ਦੱਸ ਲਵੇ।
ਹੂੰ ਹਾਂ
ਤੇ ਭਾਈ ਬਣੇ ਯਾਰ ਝੋਟੇ ਡਾਇਰੈਕਟ ਜ਼ਰੂਰ ਛੱਡ ਦਿਆ ਕਰੋ।
ਵੀ ਝੋਟੇ ਜ਼ਰੂਰ ਛੱਡਿਆ ਕਰੋ। ਬਾਕੀ ਇੱਥੇ ਮੈਂ ਇੱਕ ਨਾਮ ਐਡ ਕਰ ਦੇਵਾਂ, ਬਾਈ ਗਰਲਾਲ ਜਮਾਲਪੁਰ, ਜਿਹੜਾ ਵੀਰ ਨਸੀਬ ਡੇਅਰੀ ਫਾਰਮ ਤੇ ਉਹਦਾ ਚੈਨਲ ਆ ਤੇ ਮੱਝ ਵੀ ਚਵਾਈ ਕਰਾਈ ਆ।
ਹਾਂ
ਉਹ ਬੰਦੇ ਇਹਦੀ ਪਿੱਠ ਸੌਂਦੀ ਅੱਜ, ਚਲੋ ਇਹ ਵੀ ਜਨਤਕ ਹੋਣੀ ਆ ਵੀਡੀਓ, ਪਰ ਉਹ ਕਹਿੰਦਾ ਆਪਾਂ ਘਰ-ਬਾਰ ਵੀ ਵੇਖ ਕੇ ਸਾਣ ਉਸ ਹਿਸਾਬ ਨਾਲ ਛੱਡ ਦਿੰਦੇ ਆ।
ਹੂੰ
ਉਹਦੇ ਕੋਲੇ ਦੋ ਬੁੱਲ ਆ ਬਹੁਤ ਚੰਗੇ ਆ, ਇੱਕ ਬਲੰਦ ਇੱਕ ਐਡਮ।
ਹੂੰ ਅੱਛਾ, ਠੀਕ ਆ।
ਉਹ ਬੰਦਾ ਆਪਾਂ ਤਾਂ ਉਹ ਬੰਦੇ ਦੀ ਤਾਂ ਗੱਲ ਕਰਦੇ ਆ ਕਿਉਂਕਿ ਬੰਦਾ ਆਪਾਂ ਸਿਆਣੇ ਕਹਿੰਦੇ ਜਾਂ ਰਾਹ ਪਿਆ ਜਾਣੀਆਂ ਜਾਂ ਵਾਹ ਪਿਆ ਜਾਣੀਆਂ। ਆਪਾਂ ਉਹਦੇ ਨਾਲ ਇੰਨਾ ਕੁ ਮਿਲੇ ਵਰਤੇ ਅੱਜ ਤੱਕ, ਜਿੰਨੀ ਵਾਰੀ ਵੀ ਗਏ ਆ ਸਿੱਖਣ ਨੂੰ ਬਹੁਤ ਕੁਝ ਮਿਲਿਆ।
ਹਾਂ,
ਕਿਉਂਕਿ ਵੀਰ ਜਿਹੜੇ ਉਹਦੇ ਘਰੋਂ ਵੀਰ ਦੱਸਦਾ, ਕਹਿੰਦਾ ਕਿ ਵੱਡੇ ਸਾਹਨ ਤੋਂ ਕਹਿੰਦਾ ਉਹ ਵੀ ਮੱਝਾਂ ਕਰਵਾ ਕੇ ਲੈ ਗਏ ਸੱਜਣ, ਜਿਹੜੇ ਕਹਿੰਦੇ ਸੀ ਵੀਰ ਏਡਾ ਝੋਟਾ ਸੀ ਤਾਂ ਪਹਿਲੀ ਵਾਰੀ ਵੇਖਿਆ। ਸੋ ਇਹ ਥੋੜਾ ਜਿਹਾ ਜ਼ਰੂਰ ਧਿਆਨ 'ਚ ਰੱਖਿਓ।
ਮੈਂ ਨਾ ਬਾਈ ਸੋਨੂ ਦੀ ਗੱਲ ਕਰਦਾ, ਬਾਈ ਸੋਨੂ ਵਰਗਾ ਬੰਦਾ ਆਪਣੇ ਲਈ ਤਾਂ ਰੱਬ ਆ ਉਹ ਬੰਦਾ।
ਹਾਂਜੀ, ਠੀਕ ਆ।
ਉਹਨੇ ਨਾ ਬਾਈ ਨੇ, ਮੈਂ ਮੱਝ ਲਵਾਉਣ ਉੱਠ ਗਿਆ ਇਹਨਾਂ ਤੋਂ, ਮੱਝ ਲਵਾਉਣ ਲੱਗ ਗਿਆ ਗੱਡੀ ਵਾਲੇ ਨੂੰ ਮੈਂ ਕਿੰਨਾ ਪੈਸੇ ਲਏਗਾ, ਤੇ ਉਹ ਕਹਿੰਦਾ ਵੀ ਹਜ਼ਾਰ ਰੁਪਈਆ ਲਊ।
ਹੂੰ ਹੂੰ ਠੀਕ ਆ।
ਮੈਂ ਕਿਹਾ ਚੱਲ ਲੈ ਲਈ ਹਜ਼ਾਰ ਯਾਰ, ਅਸੀਂ ਸਿੰਪਲ ਸਾਦੇ ਬੰਦੇ ਆ, ਜ਼ਮੀਨ ਜਮੂਨ ਇੰਨੀ ਹੈ ਨਹੀਂ ਕਰਕੇ ਤੁਹਾਨੂੰ ਪਤਾ ਹੀ ਆ ਆਪਣੀ ਕੰਡੀਸ਼ਨ ਦਾ, ਘਰ ਦੀ ਤਾਂ ਮੈਂ ਪਹਿਲਾਂ ਵੀ ਦੱਸਿਆ।
ਲੈ ਲੂਗਾ ਰੁਪਈਆ। ਹੂੰ ਹੂੰ
ਤੇ ਉਹਨੇ ਝੋਟਾ ਟੱਪਿਆ ਨਹੀਂ। ਫਿਰ ਇਹਨਾਂ ਨੇ ਮੈਨੂੰ ਉਦੋਂ ਭੇਜਿਆ ਸੀ ਬਾਈ ਸੋਨੂ ਕੋਲੇ।
ਅੱਛਾ।
ਮੈਂ ਬਾਈ ਲੈ ਗਿਆ ਡਰਦਾ ਡਰਦਾ। ਮੈਂ ਮੈਂ ਬਾਈ ਨੂੰ ਪੁੱਛਿਆ ਬਾਈ ਫੀਸ ਆਪਣੀ, ਕਹਿੰਦਾ ਊਂ ਤਾਂ ਆਪਾਂ ਪੰਦਰਾਂ ਸੌ ਰੁਪਈਆ ਲੈਂਦੇ ਆ, ਵੀ ਚੱਲ ਕੋਈ ਨਾ।
ਹੂੰ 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 ਹੂੰ
ਗੱਡੀ 'ਚ ਹੀ ਮੱਝ, ਤੇ ਜਦੋਂ ਗੱਡੀ 'ਚੋਂ ਮੈਂ ਲਾਈ ਤੇ ਮੈਂ ਹਾਂ ਯਾਰ ਰੱਬ ਹੀ ਅੱਜ ਤਾਂ।
ਹੂੰ
ਮੈਂ ਉਦੋਂ ਮੱਝ ਲਾਈ, ਬਾਈ ਨੇ ਝੋਟਾ ਛੱਡਿਆ, ਮੈਨੂੰ ਕਿਹਾ ਕਿਹੜਾ ਛੱਡਣਾ, ਮੱਝ ਦੇਖ ਕੇ ਮੱਝ ਬਹੁਤ ਉਹਨਾਂ ਦੇ ਪਸੰਦ ਆਈ।
ਹੂੰ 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 ਹੂੰ
ਤੇ ਮੈਨੂੰ ਉਹਨਾਂ ਨੇ ਇਹ ਗੱਲ ਕਹੀ, ਮੱਝ ਨਾ ਦੇਈਂ ਕਿਸੇ ਨੂੰ, ਮੱਝ ਤੇਰੀ ਬਹੁਤ ਸੋਹਣੀ, ਉਹਨੂੰ ਸੋਹਣੀ ਲੱਗੀ ਮੈਂ ਉਹ ਜਿਹੜੀ ਨੁਕਰੀ ਮੈਂ।
ਹੂੰ ਠੀਕ ਆ। ਠੀਕ ਆ।
ਤੇ ਉਦੋਂ ਬਾਅਦ ਚੋਂ ਫਿਰ ਉਹਦੇ ਬੰਦੇ ਉਹਨਾਂ ਨੇ ਝੋਟਾ ਛੱਡਤਾ। ਉਹਦੇ ਕੋਲੇ ਦੋ ਉਦੋਂ ਝੋਟੇ ਸੀ, ਇੱਕ ਸੀਗਾ ਵੱਡਾ ਝੋਟਾ, ਬਹੁਤ ਤਕੜਾ ਝੋਟਾ ਸੀ, ਇੱਕ ਸੀ ਨਿੱਕਾ ਕੱਟਾ, ਡਿੰਗੇ ਵੱਲ ਸੀ ਕੱਟਾ ਉਹ।
ਠੀਕ ਆ। ਹੂੰ ਹੂੰ ਠੀਕ ਆ। ਹੂੰ
ਤੇ ਉਹ ਮੈਂ ਕਿਹਾ ਆਹ ਛੱਡਣਾ ਨਿੱਕਾ, ਤੇ ਉਹਨੇ ਛੱਡ ਕੇ ਲਵਾਤੀ ਮੈਂ।
ਠੀਕ ਆ। ਠੀਕ ਆ।
ਤੇ ਮਹਾ ਯਾਰ ਵੀਰੇ ਵੀ ਐਂ ਕਰਕੇ ਮੈਨੂੰ ਕਹਿੰਦਾ ਲੈ ਜਾ ਮੱਝ। ਉਹ ਕਹਿੰਦਾ ਮੈਂ ਤੇਰੇ ਕੋਲੇ ਗੇੜਾ ਮਾਰੂ। ਫਿਰ ਉਹ ਕੁਛ ਟਾਈਮ ਰੁਕ ਕੇ, ਕੋਈ ਹਫ਼ਤਾ ਖੰਡ ਰੁਕ ਕੇ, ਫਿਰ ਉਹ ਮਈਆਂ ਮਗਰ ਆਏ ਸੀ ਗੱਡੀ ਲੈ ਕੇ ਮੇਰੇ ਕੋਲੇ।
ਹੂੰ ਠੀਕ ਆ।
ਉਹ ਫਿਰ ਗੱਡੀ ਤੇ ਆਏ, ਕਾਰ ਲੈ ਕੇ ਆਏ ਉਹ ਤਿੰਨ ਜਣੇ, ਇੱਕ ਜਵਾਕ ਸੀ ਨਾਲ, ਇੱਕ ਮੁੰਡਾ ਸਰਦਾਰ ਸੀ ਨਾਲ, ਇੱਕ ਬਾਈ ਜੀ ਆਪ ਸੀ ਨਾਲ।
ਹੂੰ ਠੀਕ ਆ। ਠੀਕ ਆ।
ਫਿਰ ਉਹ ਤਿੰਨ ਆਇਆਂ ਨੇ ਮੇਰੇ ਮਾਲ ਦੇਖ ਕੇ ਤੇ ਮੇਰੇ ਕੋਲੇ ਇੱਕ ਸਾਹੀਵਾਲ ਵੱਛੀ ਜੀ ਫਿਰਦੀ, ਕਹਿੰਦੇ ਸਾਨੂੰ ਵੀ ਲੱਭ ਦੇ ਕੋਈ ਵੱਛੀ।
ਹੂੰ ਠੀਕ ਆ।
ਮੈਂ ਕਿਹਾ ਬਾਈ ਤੁਸੀਂ ਵੱਛੀ ਲੈ ਜਾਓ। ਤੇ ਕਹਿੰਦਾ ਚੱਲ ਭੇਜ ਦੀ।
ਠੀਕ ਆ।
ਫਿਰ ਮੈਨੂੰ ਉਹਨੇ ਫਾ ਉੱਥੇ ਸੱਦਿਆ ਫੇਰ ਦੁਬਾਰਾ।
ਹੂੰ
ਫਿਰ ਉੱਧਰੋਂ ਮੈਨੂੰ ਉਹਨੇ ਝੋਟੇ ਦਿਖਾਏ ਤਿੰਨ ਚਾਰ, ਲਾਈਨ 'ਚ ਖੜੇ ਕੱਟੇ ਚੰਗੇ ਸੀ, ਉਹ ਵੀ ਬਹੁਤ ਚੰਗੇ।
ਹੂੰ ਹੂੰ
ਇੱਕ ਬੂਰਾ ਸੀ ਟੇਢੇ ਕੱਟ ਦਾ, ਇੱਕ ਕਾਲਾ ਕੱਟਾ ਸੀਗਾ ਮੈਨੂੰ ਲੱਗਦਾ, ਇੱਕ ਹੋਰ ਕੱਟਾ ਸੀ ਬੱਗੇ ਮੂੰਹ ਦਾ, ਇੱਕ ਫਿਰ ਇਹ ਆਪਣੇ ਵਾਲਾ ਕੱਟਾ ਸੀ ਜਿਹੜਾ ਮੇਰੇ ਕੋਲੇ ਹੁਣ ਤੇ ਮੱਥੇ ਚੰਨ ਵਾਲਾ, ਬੱਲੇ ਮੱਥੇ ਵਾਲਾ।
ਹੂੰ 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 ਠੀਕ ਆ। ਠੀਕ ਆ। ਹੂੰ ਹੂੰ
ਤੇ ਉਹ ਫਿਰ ਝੋਟਾ, ਫਿਰ ਮੈਂ ਵੀਰੇ ਆਹ ਕੱਟਾ ਲੈਣਾ ਮੈਂ।
ਠੀਕ ਆ।
ਫਿਰ ਮੈਂ ਉਦੋਂ ਵੀਰੇ ਨੇ ਮੈਨੂੰ ਦਿੱਤਾ ਕੱਟਾ, ਕਹਿੰਦਾ ਮੈਂ ਕਿਹਾ ਵੀਰੇ ਕੀ ਸੇਵਾ ਵੀ ਇਹਦੀ, ਮੈਂ ਆਹ ਕੱਟਾ ਲੈ ਲੂੰਗਾ।
ਹੂੰ ਹੂੰ ਹੂੰ
ਕਹਿੰਦਾ ਕੋਈ ਸੇਵਾ ਨਹੀਂ। ਉਹਨੇ ਫਿਰ ਉਦੋਂ ਜਦੋਂ ਵਹਿੜ ਮੈਂ ਲੱਦ ਕੇ ਭੇਜੀ, ਫਿਰ ਉਹਨੇ ਹਜ਼ਾਰ ਰੁਪਈਆ ਗੱਡੀ ਵਾਲੇ ਨੂੰ ਦਿੱਤਾ, ਮੈਨੂੰ ਕੱਟਾ ਦਿੱਤਾ, ਤੇ ਅੱਜ ਵੀ ਮੈਨੂੰ ਯਾਦ ਆ ਬਈ, ਉਹ ਤਾਂ ਮੈਂ ਤਾਂ ਨਹੀਂ ਗੁਣ ਭੁੱਲਦਾ।
ਹੂੰ ਹੂੰ ਹੂੰ
ਤੇ ਵੀਰੇ ਮੱਝ ਲਵਾਈ ਦੇ ਉਹਨੇ ਪੈਸੇ ਨਹੀਂ ਲਏ ਸੀ ਮੇਰੇ ਤੋਂ।
ਠੀਕ ਹੈ।
ਮੈਂ ਐਂ ਨਹੀਂ ਕਹਿੰਦਾ ਵੀ ਲੋਕ ਪੈਸੇ ਨਾ ਲੈਣ ਵੀਰੇ, ਜੋ ਝੋਟੇ ਸਾਹਮਣੇ ਬਹੁਤ ਔਖੇ ਆ।
ਸੋ ਹੂੰ ਨਹੀਂ, ਸੇਵਾ ਜੋ ਵੀ ਜਾਇਜ਼ ਆ ਉਹ ਰੱਖ ਲੈਣ ਤੇ ਝੋਟੇ ਛੱਡਣ ਜ਼ਰੂਰ ਯਾਰ, ਡਾਇਰੈਕਟ ਜ਼ਰੂਰ ਛੱਡਣਾ।
ਹਾਂ ਯਾਰ, ਡਾਇਰੈਕਟ ਸਾਰੇ ਘਰ ਤੋਂ ਕਹਿ ਦੋ ਵੀ ਡਾਇਰੈਕਟ ਛੱਡਾਂਗੇ ਅਸੀਂ।
ਸੋ ਵੀਰੋ ਵੀ ਜਿੰਨੇ ਵੀ ਆ ਵੀਰ ਵੀ, ਚਲੋ ਜਿਹਦੀ ਪ੍ਰੋਬਲਮ ਵੀ ਨਹੀਂ ਮੱਝ ਰੁਕਦੀ, ਜ਼ਰੂਰ ਝੋਟੇ ਛੱਡੋ।
ਮੈਂ ਵੀਰੇ ਇਸੇ ਕਾਰਨ ਨਾ ਪੰਜ ਕੁ ਸਾਲ ਪਿੱਛੇ ਰਹਿ ਗਿਆ ਝੋਟੇ ਹੋਣ ਕਾਰਨ।
ਤੇ ਹਾਂਜੀ, ਠੀਕ ਆ, ਠੀਕ ਆ,
ਕੰਡੀਸ਼ਨ ਥੋੜੀ ਜੀ ਸੀਗੀ ਠੀਕ ਠਾਕ ਆ, ਨੀਵੀਂ ਸੀ, ਤੇ ਉਹ ਝੋਟੇ ਮਈਆਂ ਟੀਕਿਆਂ ਤੇ ਖੜਦੀਆਂ ਨਹੀਂ, ਫਿਰ ਅੱਕੇ ਹੋਏ ਕਹੀਦਾ ਸੀ ਯਾਰ ਜਿੱਥੋਂ ਮਰਜ਼ੀ ਭਰਾ ਲਓ, ਉਹਦੇ ਨਾਲ ਸਾਡੇ ਮਈਆਂ ਤਾਂ ਬਹੁਤ ਖਰਾਬ ਹੋਈਆਂ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ। ਸੋ ਇਹ ਸੀ ਅੱਜ ਦਾ ਇੱਕ ਆਪਾਂ ਪੋਡਕਾਸਟ ਕਹਿ ਲਓ ਜਾਂ ਕੁਝ ਵੀ ਕਹਿ ਲਓ, ਕਿਉਂਕਿ ਵੀਰ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਕਿੱਦਾਂ ਲੱਗੀ ਵੀਡੀਓ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਲਈ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।